ਸਤਿ ਸ੍ਰੀ ਅਕਾਲ।
ਪਸ਼ੂਆਂ ਦੀ ਮੰਡੀ ਠੀਕ, ਬਹੁਤ ਵਧੀਆ ਕੰਮ ਹੋਇਆ ਨਾ ਆਹ ਤਾਂ।
ਕੀ ਹੈ ਝੋਰੜ ਰੋਹੀ ਦੇ ਵਿੱਚ। ਬਹੁਤ ਵਧੀਆ, ਆਪਣੀ ਪੰਚਾਇਤ ਨੇ ਬਹੁਤ ਵਧੀਆ।
ਤੇ ਕਦੋਂ ਤੱਕ ਲੱਗਣ ਲੱਗ ਜੇ ਕੋਈ ਸੁਭਾਵਨਾ? ਜਿਹੜੀ ਫੱਗੂ ਪਿੰਡ ਵਿਖੇ ਜਿਹੜੀ ਮੰਡੀ ਲੱਗਦੀ ਸੀ ਪਸ਼ੂਆਂ ਦੀ, ਉਹ ਆਪਣੇ ਪਿੰਡ ਝੋਰੜ ਰੋਹੀ ਤੇ ਇੱਥੋਂ ਮੇਰੇ ਹਿਸਾਬ ਨਾਲ 1.5 ਕਿਲੋਮੀਟਰ ਰਹਿ ਜਾਂਦਾ ਹੈਗਾ ਆਪਣਾ ਪਿੰਡ। ਉਹ ਸਾਹਮਣੇ ਗੁਰੂ ਘਰ ਦਿਸੀ ਜਾਂਦਾ ਤੇ ਥੋੜਾ ਅਲੱਗ ਹੀ ਆ ਹਨਾ, ਫੱਗੂ ਤੇ ਆਪਣੇ ਝੋਰੜਾਂ ਦੇ ਰਾਹ ਤੇ ਜਿਹੜੀ ਟਿੱਬੇ ਆਉਂਦੇ ਹੈਗੇ ਤੇ ਇੱਥੇ ਹੱਡਾ ਰੂੜੀ ਦੇ ਕੋਲੇ ਤਾਂ ਹਾਂਜੀ, ਤੇ ਇੱਥੇ ਫਿਰ ਲੱਗਿਆ ਕਰੂਗੀ ਮੰਡੀ ਤੇ ਸਾਫ ਸਫਾਈ ਹੋ ਗਈ ਸ਼ੁਰੂ। ਤੇ ਕਰਦੇ ਆਂ ਆਪਾਂ ਬਾਈ ਹੋਰਾਂ ਨਾਲ, ਤਾਏ ਹੋਰਾਂ ਨਾਲ ਗੱਲਬਾਤ। ਤੇ ਸਾਰੀ ਪੰਚਾਇਤ ਦੇ ਸਹਿਯੋਗ ਨਾਲ ਆਪਣੇ ਪਿੰਡ ਮੰਡੀ ਆਈ ਹੈ ਜਿਹੜੀ ਫੱਗੂ ਵਿਖੇ ਲੱਗਦੀ ਹੁੰਦੀ ਸੀ ਤੇ ਆਏ ਐਤਵਾਰ ਹੁਣ ਲੱਗਿਆ ਕਰੂਗੀ। ਤੇ ਹਾਂ ਜੀ ਤਾਇਓ, ਕੀ ਹਾਲ ਨੇ? ਵਧੀਆ ਸਾਰੇ ਜਣੇ? ਚੜ੍ਹਦੀ ਕਲਾ। ਹੋਰ ਜੀ, ਠੀਕ ਆ ਸਾਰੇ? ਚਾਹ ਬਣਾਉਣੇ ਹੋ ਫਿਰ?
ਹਾਂ, ਚਾਹ ਬਣਾਉਣੇ ਆ ਜੀ।
ਤੇ ਬਹੁਤ ਵਧੀਆ ਕੰਮ ਹੋਇਆ ਨਾ ਆਹ ਤਾਂ।
ਬਹੁਤ ਵਧੀਆ, ਆਪਣੀ ਪੰਚਾਇਤ ਨੇ ਬਹੁਤ ਵਧੀਆ ਕੰਮ ਕਰਤਾ ਜੀ।
ਹਾਂਜੀ।
ਹਾਂ, ਇਹਨਾਂ ਦਾ ਮੁਬਾਰਕ ਇਹਨਾਂ ਨੂੰ।
ਹਾਂਜੀ ਹਾਂਜੀ, ਸਹੀ ਗੱਲ ਆ।
ਧੰਨਵਾਦ ਇਹਨਾਂ ਦਾ।
ਸਾਰਿਆਂ ਨੂੰ ਮੁਬਾਰਕਾਂ ਹਨਾ।
ਮੁਬਾਰਕਾਂ ਜੀ, ਹਾਂ, ਧੰਨਵਾਦ। ਲੋਕ ਦੁਖੀ ਸੀਗੇ ਜੀ।
ਹਾਂ, ਸਹੀ ਗੱਲ।
ਪੰਜਾਬ ਦੇ, ਹੋਰ ਹਰਿਆਣੇ ਦੇ ਸਭ ਦੁਖੀ।
ਹਾਂ, ਕੁਛ ਉਲਦ ਗੁਲਦ ਜੀ ਹੋ ਰਹੀ ਸੀਗੀ ਜਾਂ ਕਿਤੇ ਵੀ ਪਤਾ ਨਹੀਂ ਕਿੱਥੇ ਲੱਗ ਜਾਂਦੀ ਸੀ, ਪਹਿਲਾਂ ਕਦੇ ਲੱਗਦੀ ਸੀ, ਕਦੇ ਲੱਗਦੀ ਨਹੀਂ ਸੀ ਨਾ ਮੰਡੀ।
ਬਹੁਤ ਲੋਕ।
ਹੁਣ ਆਪਣੇ ਪਿੰਡ ਪੱਕੀ ਆ ਗਈ।
ਪੱਕੀ ਹੈ ਝੋਰੜ ਰੋਹੀ ਦੇ ਵਿੱਚ।
ਠੀਕ ਹੈ, ਠੀਕ ਹੈ ਜੀ। ਸਾਫ ਸਫਾਈ ਹੋ ਗਈ ਬਈ ਸ਼ੁਰੂ।
ਹਾਂਜੀ, ਹਾਂ।
ਹਾਂਜੀ।
ਜੀ ਥੋੜੀ ਰਹਿੰਦੀ, ਅੱਜ ਕਰ ਦਾਂਗੇ।
ਠੀਕ ਹੈ।
ਕਰ ਦਾਂਗੇ।
ਤੇ ਕਦੋਂ ਤੱਕ ਲੱਗਣ ਲੱਗ ਜੇ ਕੋਈ ਸੁਭਾਵਨਾ?
ਸੁਭਾਵਨਾ ਤਾਂ ਬਸ ਆਹ ਲੱਗਣ ਲੱਗ ਜੂ ਦੂਜੇ ਤੀਜੇ ਐਤਵਾਰ।
ਠੀਕ ਆ, ਵੀ 2-3 ਹਫ਼ਤੇ ਬਾਅਦ।
2 ਹਫ਼ਤੇ ਬਾਅਦ ਲੱਗਣ ਲੱਗ ਜੂ।
ਠੀਕ ਹੈ ਜੀ, ਠੀਕ ਹੈ। ਚਲੋ ਇਹ ਬਹੁਤ ਵਧੀਆ ਕੰਮ ਹੋ ਗਿਆ ਹੈ।
ਪਹਿਲੇ ਲੱਗੂਗੀ।
ਚਲੋ ਉਹ ਤਾਂ ਵਧੀਆ ਗੱਲ ਆ ਵੀ ਅੰਦਾਜ਼ਾ।
ਅੱਜ ਖੰਭੇ ਆ ਜਾਣਗੇ।
ਠੀਕ ਹੈ, ਠੀਕ ਆ।
ਲੱਗੂਗੀ ਚਾਰ ਚੁਫੇਰੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਠੀਕ।
ਹੋਈ ਜਾਂਦੀ ਹੈ ਜੀ ਸਾਰੀ।
ਓਕੇ ਜੀ।
ਲੈਣ ਗਏ ਅੱਜ।
ਹੈਂ?
ਖੰਭੇ ਲੈਣ ਗਏ ਅੱਜ।
ਠੀਕ ਹੈ ਤਾਇਆ। ਹੋਰ ਫਿਰ?
ਕਰਾਂਗੇ ਜੀ, ਬਹੁਤ ਵਧੀਆ ਕੰਮ ਕਰਾਂਗੇ।
ਬਹੁਤ ਵਧੀਆ, ਹਾਂ। ਬਾਕੀ ਪੰਚਾਇਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਆਗਾ।
ਸਹਿਯੋਗ ਨਾਲ ਹੋਇਆ ਜੀ, ਧੰਨਵਾਦ ਪੰਚਾਇਤ ਦਾ।
ਹਾਂ, ਬਹੁਤ ਬਹੁਤ
ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਕਰਦੇ ਆਂ ਦੁਬਾਰੇ ਤੋਂ ਫਿਰ ਤੋਂ ਕਹਿਣੇ ਆ। ਤੇ ਚਲੋ ਠੀਕ ਆ ਜੀ।
ਠੀਕ ਹੈ ਜੀ, ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਸ਼ੂਆਂ ਦੀ ਮੰਡੀ ਤਿਆਰ।